ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਜਾਚਕ ਜਨੁ ਜਾਚੈ ਪ੍ਭ ਦਾਨੁ। ਕਰ ਕਿਰਪਾ ਦੇਵੋ ਹਰਿ ਨਾਮ। ਸਾਧ ਜਨਾ ਕੀ ਮੰਗੋ ਤੂਰ। ਪਾਰ ਬ੍ਰਹਮ ਮੇਰੀ ਸਰਧਾ ਪੂਰ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਇਆਲ। ਏਕ ਅਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ।
ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਕਲਯੁਗ ਕੇ ਅਵਤਾਰ, ਗਿਆਰ੍ਹਵੀਂ ਗੱਦੀ ਤੇ ਵਿਰਾਜਮਾਨ ਹਾਜ਼ਰ ਨਾਜ਼ਰ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਬੜੇ ਹੀ ਭਾਗ ਹਨ। ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਸਤਿਗੁਰੂ ਅੱਜ ਦੇ ਪਾਵਨ ਸ਼ਬਦ ਦੇ ਅੰਦਰ ਬਖਸ਼ਿਸ਼ ਕਰਦੇ ਨੇ, ਜਾਚਕ ਜਨੁ ਜਾਚੈ ਪ੍ਭ ਦਾਨ, ਕਰ ਕਿਰਪਾ ਦੇਵੋ ਫਰਮਾਨ। ਇਹ ਪਾਵਨ ਪੌੜੀ, ਇਹ ਪਾਵਨ ਅਸ਼ਟਪਦੀ, ਪਾਵਨ ਸ਼ਲੋਕ, ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਣਾਏ, ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ ਦਾ ਪਰਿਕਰਮਾ ਕਰਦੀ ਹੈ।
ਕਿ ਫਿਰਦੇ ਫਿਰਦੇ ਦੁਨੀਆ ਦੇ ਵਿੱਚ ਘੁੰਮਦੇ ਹੋਏ, ਭਟਕਦੇ ਹੋਏ ਤੁਹਾਡਾ ਦਰ ਨਸੀਬ ਹੋਇਆ, ਤੁਹਾਡੇ ਦਰ ਤੇ ਹੁਣ ਜਾਚਕ ਹਾਂ, ਤੁਹਾਡੇ ਦਰ ਦੇ ਮੰਗਤੇ ਹਾਂ, ਇੱਕ ਦਾਤ ਜਾਚਦੇ ਹਾਂ, ਇੱਕ ਦਾਤ ਮੰਗਦੇ ਹਾਂ, ਉਹ ਹੈ ਨਾਮ। ਜਾਚਕ ਜਨ ਜਾਚੈ ਪ੍ਰਭ ਨਾਮ, ਕਰ ਕਿਰਪਾ ਦੇਵੋ ਹਰਿ ਨਾਮ। ਕਿ ਦਾਨ ਦੇਵੋ ਸਤਿਗੁਰੂ, ਦਾਨ ਦੇਵੋ ਤੁਸੀਂ ਆਪਣੇ ਨਾਮ ਦਾ। ਨਾਮ ਦੇ ਵਿੱਚ ਬੜੀਆਂ ਰਹਿਮਤਾਂ ਨੇ, ਨਾਮ ਦੇ ਵਿੱਚ ਬੜਾ ਸਕੂਨ ਹੈ, ਨਾਮ ਦੇ ਵਿੱਚ ਬੜਾ ਆਨੰਦ ਹੈ। ਇਹ ਸਤਿਗੁਰੂ ਸਾਨੂੰ ਤੁਹਾਡਾ ਨਾਮ ਦੇ ਦਿਓ। ਸਾਧ ਜਨਾਂ ਕੀ ਮੰਗੋ ਧੂੜ। ਅਤੇ ਦੂਜਾ ਸਤਿਗੁਰੂ ਜਿੱਥੇ ਤੁਹਾਡੇ ਰੱਬ ਦੇ ਪਿਆਰੇ ਹੋਣ, ਜਿਹੜੇ ਤੁਹਾਡਾ ਨਾਮ ਜਪਦੇ ਹੋਣ, ਤੁਹਾਡੀ ਸਿਫਤ ਸਲਾਹ ਕਰਦੇ ਹੋਣ, ਤੁਹਾਡੇ ਗੁਣਾਂ ਦਾ ਗਾਇਨ ਕਰਦੇ ਹੋਣ, ਤਾਂ ਉਸ ਪਿਆਰਿਆਂ ਦਾ ਮਿਲਾਪ ਕਰਾਇਓ। ਉਹਨਾਂ ਦੀ ਚਰਨ ਧੂੜ ਆਪਣੀ, ਉਹਨਾਂ ਦੀ ਖਾਕ ਮੰਗਦੇ ਹਾਂ, ਚਰਨ ਧੂੜ ਮੰਗਦੇ ਹਾਂ, ਮੰਨ ਲਓ ਉਹਨਾਂ ਦਾ ਅਸੀਂ ਸੰਗ ਮੰਗਦੇ ਹਾਂ। ਪਾਰ ਬ੍ਰਹਮ ਮੇਰੀ ਸਰਦਾ। ਬਸ ਇਹ ਦੋ ਇੱਛਾਵਾਂ ਨੇ, ਇੱਕ ਤੁਹਾਡੇ ਨਾਮ ਦੀ ਦਾਤ ਅਤੇ ਇੱਕ ਉਹ ਜਿਹੜੇ ਪਿਆਰੇ ਤੁਹਾਡਾ ਬੰਦਗੀ ਕਰਦੇ ਨੇ, ਤੁਹਾਡੀ ਤੁਹਾਡਾ ਨਾਮ ਜਪਦੇ ਨੇ, ਕਿ ਇਹ ਪਾਰ ਬ੍ਰਹਮ ਪਰਮਾਤਮਾ ਜੀ, ਇਹ ਮੇਰੀ ਸ਼ਰਧਾ ਹੈ, ਇਹ ਮੇਰੀ ਪੂਰੀ ਕਰਦੇ ਹੋ। ਸਦਾ ਸਦਾ ਪ੍ਰਭ ਕੇ ਗੁਣ ਗਾਵੋ। ਫਿਰ ਸਦਾ ਦੇ ਲਈ ਉਹਨਾਂ ਰੱਬ ਦੇ ਪਿਆਰਿਆਂ ਦੇ ਨਾਲ ਰਲ ਕੇ ਤੁਹਾਡੇ ਗੁਣ ਗਾਵਾਂਗੇ, ਤੁਹਾਡੀ ਸਿਫਤ ਕਰਾਂਗੇ। ਫਿਰ ਸਦਾ ਦੇ ਲਈ ਸਤਿਗੁਰੂ ਤੁਹਾਡੇ ਆਨੰਦ ਦੇ ਵਿੱਚ ਰਵਾਂਗੇ। ਸਦਾ ਸਦਾ ਪ੍ਰਭ ਕੇ ਗੁਣ ਗਾਵੋ, ਸਾਸ ਸਾਸ ਪ੍ਰਭ ਤੁਮੈ ਧਿਆਵੋ। ਫਿਰ ਅਸੀਂ ਸਾਸ ਸਾਸ ਤੁਹਾਡਾ ਨਾਮ ਧਿਆਵਾਂਗੇ। ਜੇ ਸਤਿਗੁਰੂ ਕਿਸੇ ਪੱਖ ਕੋਲੋਂ ਦੁਨੀਆ ਦੇ ਵਿੱਚ ਇਨਸਾਨ ਅਧੂਰਾ ਰਹਿ ਜਾਂਦਾ, ਅਧੂਰਾ ਇਨਸਾਨ ਰੱਬ ਦੀ ਬੰਦਗੀ ਨਹੀਂ ਕਰ ਸਕਦਾ। ਸਤਿਗੁਰੂ ਦੁੱਖਾਂ ਦਾ ਸਮਾਧਾਨ ਕਰੋ, ਸਤਿਗੁਰੂ ਕਾਰਜ ਪੂਰੇ ਕਰੋ। ਸਤਿਗੁਰੂ ਆ ਵੀ ਸਾਨੂੰ ਚਾਹੀਦਾ, ਜਿਹੜੀਆਂ ਦਾਤਾਂ ਨੇ, ਜਿਸ ਤਰ੍ਹਾਂ ਭਗਤ ਧੰਨਾ ਜੀ ਮੰਗਦੇ ਨੇ, ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ। ਬਾਕੀ ਦੇ ਕੰਮ ਤਾਂ ਬਾਅਦ ਦੇ ਵਿੱਚ ਨੇ। ਭਗਤ ਧੰਨਾ ਜੀ ਘਰ ਦੇ ਵਿੱਚ ਲੂਣ ਮਿਰਚ ਮਸਾਲਾ ਚਾਹੀਦਾ, ਘਰ ਦੇ ਵਿੱਚ ਸਾਨੂੰ ਗਾਂ ਚਾਹੀਦੀ ਹੈ ਜਿਹਨੂੰ ਚੋਈਏ ਦੁੱਧ ਪੀਏ, ਘਰ ਨੂੰ ਸਾਂਭਣ ਦੇ ਲਈ ਇੱਕ ਗੀਹਨ ਚਾਹੀਦੀ ਹੈ, ਕਾਰੋਬਾਰ ਚੰਗਾ ਚਾਹੀਦਾ, ਘਰ ਕੀ ਗੀਹਨ ਚੰਗੀ ਜਨ ਧੰਨਾ ਲੇਵੈ ਮੰਗੀ। ਦਾਲ ਸੀਧਾ ਮੰਗੋ ਕੀਓ, ਹਮਰਾ ਖੁਸ਼ੀ ਕਰੇ ਮੁਤ ਜੀਓ। ਪਨੀਆ ਸਾਧਨ ਨੀਕਾ, ਅਨਾਜ ਮੰਗੋ ਸਤਸੀ। ਪਨੀਆਂ ਸੋਹਣੇ ਕੱਪੜੇ ਚਾਹੀਦੇ ਨੇ, ਸੋਹਣੀ ਪਨੀਆਂ ਚਾਹੀਦੀ ਹੈ, ਸੋਹਣੀ ਜੁੱਤੀ ਚਾਹੀਦੀ ਹੈ। ਅਨਾਜ ਉਹ ਚਾਹੀਦਾ ਜਿਹੜਾ ਸੱਤ ਵਾਰ ਸੀ ਕੀਤਾ ਹੋਵੇ, ਸੱਤ ਵਾਰ ਵਾਹਿਆ ਹੋਵੇ। ਮੰਨ ਲਓ ਸ੍ਰੇਸ਼ਟ ਤੋਂ ਸ੍ਰੇਸ਼ਟ ਭਗਤ ਧੰਨੇ ਨੇ ਰੱਬ ਤੋਂ ਦਾਤਾਂ ਮੰਗੀਆਂ ਨੇ ਕਿ ਇੱਦਾਂ ਦੀਆਂ ਦਾਤਾਂ ਸਾਨੂੰ ਚਾਹੀਦੀਆਂ ਨੇ, ਅਤੇ ਇੱਥੇ ਨਹੀਂ ਮੰਗਾਂਗੇ ਰੱਬ ਜੀ ਤੁਹਾਡੇ ਕੋਲ ਨਹੀਂ ਮੰਗਾਂਗੇ ਤਾਂ ਫਿਰ ਮੰਗਾਂਗੇ ਕਿੱਥੇ ਜਾ ਕੇ। ਹੁਣ ਇਸ ਪਾਵਨ ਸ਼ਬਦ ਦੇ ਅੰਦਰ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਕਿ ਜਦੋਂ ਤੱਕ ਸਾਡੀਆਂ ਲੋੜਾਂ ਅਧੂਰੀਆਂ ਰਹਿ ਜਾਂਦੀਆਂ ਨੇ, ਰੱਬ ਦੇ ਨਾਲ ਜੁੜਨਾ, ਰੱਬ ਦੇ ਨਾਲ ਬੰਦਗੀ ਕਰਨੀ, ਪਰਮਾਤਮਾ ਦੇ ਨਾਲ ਅਥਾਹ ਪ੍ਰੇਮ ਕਰਨਾ ਬੜਾ ਮੁਸ਼ਕਲ ਹੋ ਜਾਂਦਾ ਹੈ ਕਿ ਐ ਸਤਿਗੁਰੂ ਕਿ ਕੋਈ ਤੋਟ ਨਾ ਆਵੇ, ਕਾਰਜ ਤੁਸੀਂ ਕਰਨੇ ਨੇ, ਜੋ ਕਰਨਾ ਸਤਿਗੁਰੂ ਨੂੰ ਤੁਹਾਡੀ ਆਪਣੀ ਮਰਜ਼ੀ ਹੈ, ਪਰ ਅਸੀਂ ਤੁਹਾਡਾ ਸਾਸ ਸਾਸ ਨਾਮ ਜਪਾਂਗੇ। ਚਰਨ ਕਮਲ ਸੋ ਲਾਗੈ ਪ੍ਰੀਤ, ਐਦਾਂ ਦੀ ਪ੍ਰੀਤ ਲੱਗ ਜੇ ਤੁਹਾਡੇ ਮੁਬਾਰਕ ਚਰਨਾਂ ਕਮਲਾਂ ਦੇ ਨਾਲ, ਤੁਹਾਡੀ ਬਾਣੀ ਦੇ ਨਾਲ, ਤੁਹਾਡੇ ਸ਼ਬਦਾਂ ਦੇ ਨਾਲ, ਤੁਹਾਡੇ ਰੱਬ ਦੇ ਪਿਆਰਿਆਂ ਦੇ ਨਾਲ ਕਿ ਅਸੀਂ ਜੁੜੇ ਰਹੀਏ। ਜਦੋਂ ਤੱਕ ਅੰਦਰ ਅਥੇ ਅਥਾਹ ਪ੍ਰੇਮ ਬਣਦਾ ਜਾਵੇ, ਉਤਨੀ ਅਥਾਹ ਤੁਹਾਡੇ ਨਾਲ ਪ੍ਰੀਤ ਬਣਦੀ ਜਾਵੇ। ਭਗਤ ਕਰੋ ਪ੍ਰਭ ਕੀ ਨਿਤ ਨੀਤ, ਅਤੇ ਸਦਾ ਸਤਿਗੁਰੂ ਭਗਤੀ ਕਰਦਿਆਂ ਰਹੀਏ। ਐਦਾਂ ਦੀ ਆਪਣੇ ਪਿਆਰਿਆਂ 'ਤੇ ਰਹਿਮਤਾਂ ਵਰਸਾਓ ਕਿ ਸਦਾ ਸਦਾ ਇਹ ਭਗਤੀ ਬਰਕਰਾਰ ਚੱਲਦੀ ਰਹੇ। ਚੰਗੇ ਕਰਮ ਰੱਬ ਦੀ ਬੰਦਗੀ ਹੈ, ਚੰਗੀ ਸੋਚ ਵਿਚਾਰ ਰੱਖਣੀ ਰੱਬ ਦੀ ਬੰਦਗੀ ਹੈ, ਸਾਫ ਸੁਥਰਾ ਕੰਮ ਕਾਜ ਜੋ ਵੀ ਕਰਦੇ ਹਾਂ, ਭਾਵੇਂ ਅਸੀਂ ਕਿਰਤ ਕਰਦੇ ਹਾਂ ਉਹ ਵੀ ਧਰਮ ਦੀ ਕਰਨੀ, ਦਸਾਂ ਨਹੁੰਆਂ ਦੀ ਕਿਰਤ ਕਰਨੀ ਉਹ ਵੀ ਰੱਬ ਦੀ ਬੰਦਗੀ ਹੈ। ਸਾਡਾ ਖਾਣਾ ਪੀਣਾ ਪਹਿਨਣਾ ਹਰ ਇੱਕ ਪਹਿਲੂ ਸਤਿਗੁਰੂ ਕਹਿੰਦੇ ਰੱਬ ਦੀ ਬੰਦਗੀ ਬਣਾ ਲੈ। ਜਦੋਂ ਇੱਦਾਂ ਦੀ ਬੰਦਗੀ ਬਣਦੀ ਹੈ ਤਾਂ ਹੀ ਇਹਨੂੰ ਕਹਿੰਦੇ ਨੇ ਜਿੰਨਾ ਸਾਸ ਗਰਾਸ ਨਾ ਵਿਸਰੈ, ਕਿ ਸਾਸ ਗਰਾਸ ਇਸ ਨੂੰ ਸਾਸ ਗਰਾਸ ਆਖਿਆ ਜਾਂਦਾ, ਇਸ ਨੂੰ ਰਹਿਣ ਦੇਣਾ ਆਖਿਆ ਜਾਂਦਾ, ਇਸ ਨੂੰ ਆਠ ਪਹਿਰ ਆਖਿਆ ਜਾਂਦਾ ਕਿ ਚੰਗੇ ਕਰਮ ਕਰਨੇ, ਚੰਗੀ ਸੋਚ ਵਿਚਾਰ ਰੱਖਣੀ, ਚੰਗੀ ਕਿਰਤ ਕਰਨੀ। ਕਿਰਤ ਜੋ ਮਰਜ਼ੀ ਕਰ, ਪਰ ਧਰਮ ਦੇ ਮੁਤਾਬਕ ਕਰ। ਹਾਲਾਂਕਿ ਦੁਨੀਆ ਦੇ ਵਿੱਚ ਸਭ ਤੋਂ ਨਿਰਦਈ ਬੰਦਾ ਕਸਾਈ ਹੁੰਦਾ ਹੈ, ਜਿਹੜਾ ਕਿਸੇ ਨੂੰ ਵੱਢਦਾ ਹੈ, ਪਰ ਦੁਨੀਆ ਦੇ ਵਿੱਚ ਰੱਬ ਨੇ ਉਹਨੂੰ ਵੀ ਚਮਕਾ ਦਿੱਤਾ। ਹੁਣ ਕਸਾਈ ਦਾ ਕਿੱਦਾਂ ਦਾ ਹਿਰਦਾ ਹੋਊ ਜਿਹੜਾ ਕਿਸੇ ਨੂੰ ਮਾਰਦਾ ਪਿਆ, ਕਿਸੇ ਨੂੰ ਜ਼ਬਾ ਕਰਦਾ ਪਿਆ, ਤਾਂ ਉਹ ਕਿੱਦਾਂ ਦਾ ਹੋਵੇਗਾ। ਪਰ ਰੱਬ ਦੀ ਅਜ਼ਾਮਤ ਉਹ 'ਤੇ ਵੀ ਵਰਤੀ ਕਿ ਉਹਨੇ ਬਾਅਦ ਦੇ ਵਿੱਚ ਜਦੋਂ ਅੰਦਰ ਉਹਦੇ ਉਹਨੂੰ ਮਹਿਸੂਸ ਹੋਇਆ ਕਿ ਮੈਂ ਜੋ ਕੰਮ ਕਾਰ ਕਰਦਾ ਰੱਬ ਦੇ ਦਰ 'ਤੇ ਮੈਨੂੰ ਲੇਖਾ ਜੋਖਾ ਦੇਣਾ ਪੈਣਾ, ਅਹੇ ਕਰ ਕਰੇ ਸੋ ਅਹੇ ਕਰ ਭਰੇ। ਅੱਜ ਮੈਂ ਕਰਦਾ, ਕੱਲ੍ਹ ਨੂੰ ਫਿਰ ਇਹ ਮੇਰੇ ਦੇ ਨਾਲ ਇੱਦਾਂ ਵਾਪਰੇਗਾ, ਇਹ ਪਤਾ ਨਹੀਂ ਕਿੰਨਾ ਕੁ ਸਮਾਂ ਚੱਲੇਗਾ। ਤਾਂ ਜਦੋਂ ਉਹਦੀ ਰੱਬ ਦੇ ਨਾਲ ਪ੍ਰੇਮ ਬਣਿਆ, ਰੱਬ ਦੇ ਨਾਲ ਮੁਹੱਬਤ ਬਣੀ, ਸਭ ਤੋਂ ਪਹਿਲਾਂ ਉਹਦੀ ਕਿਰਤ ਬਦਲੀ। ਜਦੋਂ ਕਿਰਤ ਬਦਲੀ ਹੈ ਕਿ ਅੱਜ ਤੋਂ ਬਾਅਦ ਰਾਜਾ ਵੀ ਬੂਹੇ 'ਤੇ ਆ ਗਿਆ, ਰਾਜੇ ਦਾ ਸੁਨੇਹਾ ਆ ਗਿਆ ਕਿ ਰਾਜੇ ਨੂੰ ਗੋਸ਼ਤ ਚਾਹੀਦਾ, ਉਹ ਕਹਿੰਦਾ ਮੈਂ ਨਹੀਂ ਹੁਣ ਜ਼ਬਾ ਕਰ ਸਕਦਾ ਕਿਸੇ ਨੂੰ।
ਰਾਜੇ ਦੇ ਸਵਾਦ ਕਰਕੇ ਪਰਮਾਤਮਾ ਦੇ ਦਰ ਤੇ ਮੈਂ ਗੁਨਾਹਗਾਰ ਨਹੀਂ ਬਣਨਾ। ਉਹ ਕਹਿੰਦੇ ਤੂੰ ਹੁਣ ਤੱਕ ਹੀ ਜ਼ਬਾ ਕਰਦਾ ਰਿਹਾ। ਕਹਿੰਦਾ ਪਹਿਲਾਂ ਮੈਨੂੰ ਪਤਾ ਨਹੀਂ ਸੀ, ਪਹਿਲਾਂ ਬੇਸਮਝੀ ਦੇ ਵਿੱਚ ਮੈਂ ਜਾਨਵਰਾਂ ਨੂੰ ਇਹ ਜ਼ਬਾ ਕਰਦਾ ਰਿਹਾ, ਕਦੇ ਬੱਕਰੇ ਨੂੰ ਜ਼ਬਾ ਕੀਤਾ, ਕਦੇ ਕਿਸੇ ਹੋਰ ਨੂੰ ਜ਼ਬਾ ਕੀਤਾ। ਕਿਹਨਾਂ ਦੇ ਲਈ? ਕਿ ਰਾਜੇ ਦੇ ਦਰ ਤੇ ਮੇਰਾ ਗੋਸ਼ਤ ਜਾਂਦਾ, ਮੈਨੂੰ ਮਾਇਆ ਦਾਮ ਬੜਾ ਮਿਲਦਾ। ਸਦਨਾ ਕਸਾਈ ਕਹਿੰਦਾ ਰਾਜੇ ਨੇ ਕਿਹਾ, ਭਾਵੇਂ ਕਹਿੰਦਾ ਰਾਜਿਆਂ ਦਾ ਰਾਜਾ ਆ ਜੇ, ਮੈਂ ਹੁਣ ਇਹ ਕੰਮ ਨਹੀਂ ਕਰਨਾ। ਕਿਉਂ ਨਹੀਂ ਕਰਨਾ? ਕਹਿੰਦੇ ਮੇਰੇ ਅੰਦਰ ਅੱਜ ਇੱਕ ਇਤਨੀ ਵੱਡੀ ਠੇਸ ਪਹੁੰਚੀ ਹੈ, ਇਤਨਾ ਵੱਡਾ ਮੈਨੂੰ ਅੰਦਰੋਂ ਝੰਜੋੜਿਆ ਗਿਆ ਮੈਂ ਕਿ ਮੈਂ ਇਹ ਜਨਮ ਦਾ ਨਹੀਂ ਆ, ਗੁਨਾਹ ਕਰਦਾ ਰਿਹਾ। ਜਿਨ੍ਹਾਂ ਨੇ ਮੈਨੂੰ ਵੱਢਿਆ ਉਹ ਮੈਨੂੰ ਵੱਢਦੇ ਨੇ, ਅਤੇ ਆ ਜਿਹੜਾ ਜਨਮ ਹੈ ਉਹ ਅਖੀਰ ਬੋਲ ਹੀ ਪਿਆ। ਜਿਸ ਬੱਕਰੇ ਨੂੰ ਮੈਂ ਜ਼ਬਾ ਕਰਨ ਲੱਗਿਆ ਸੀ, ਗੋਸ਼ਤ ਥੋੜ੍ਹਾ ਚਾਹੀਦਾ ਸੀ ਅਤੇ ਉਹਦੀ ਮੈਂ ਇੱਕ ਅੰਗ ਵੱਢਣ ਲੱਗਿਆ ਸੀ। ਉਹ ਕਹਿੰਦਾ ਜੇ ਜ਼ਬਾ ਕਰਨਾ ਤਾਂ ਪੂਰਾ ਕਰ, ਸਾਰੀ ਰਾਤ ਤੜਫਾਵੇਂਗਾ। ਬਸ ਉੱਥੋਂ ਮੈਨੂੰ ਆਲਮ ਹੋਇਆ, ਉੱਥੋਂ ਮੈਨੂੰ ਇੱਦਾਂ ਦਾ ਗਿਆਨ ਹੋਇਆ ਕਿ ਜਿਹੜਾ ਰੱਬ ਸਾਰਿਆਂ ਦੇ ਵਿੱਚ ਵਸਦਾ, ਇਹ ਆਪਣੇ ਸਵਾਦ ਦੇ ਲਈ, ਆਪਣੇ ਚਸਕੇ ਲਈ, ਆਪਣੀ ਕਿਰਤ ਦੇ ਲਈ ਕਿਸੇ ਨੂੰ ਕਿਉਂ ਜ਼ਬਾ ਕਰਨਾ? ਜ਼ਿੰਦਗੀ ਤਾਂ ਰੱਬ ਨੇ ਸਾਰਿਆਂ ਨੂੰ ਦਿੱਤੀ ਹੈ, ਸਵਾਦ ਹੈ ਨਾ ਸਾਡਾ। ਛੱਤੀ ਪ੍ਰਕਾਰ ਦਾ ਭੋਜਨ ਰੱਬ ਨੇ ਬਣਾਇਆ, ਜੇ ਇਹਦੇ ਵਿੱਚੋਂ ਨਹੀਂ ਸਵਾਦ ਆ ਰਿਹਾ, ਇਹਦੇ ਵਿੱਚੋਂ ਨਹੀਂ ਤੈਨੂੰ ਸਕੂਨ ਮਿਲਦਾ, ਤਾਂ ਫਿਰ ਜਿੱਥੇ ਮਰਜ਼ੀ ਚਲਿਆ ਜਾਈਂ ਸਕੂਨ ਤੈਨੂੰ ਮਿਲਦਾ ਵੀ ਨਹੀਂ ਹੈ। ਛੱਤੀ ਪ੍ਰਕਾਰ ਦਾ ਕਹਿੰਦੇ ਨੇ ਭੋਜਨ, ਛੱਤੀ ਪ੍ਰਕਾਰ ਜੇ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ। ਛੱਤੀ ਪ੍ਰਕਾਰ ਦਾ ਭੋਜਨ ਕਹਿੰਦੇ ਅੰਮ੍ਰਿਤ ਵਰਗਾ ਹੈ, ਅੰਮ੍ਰਿਤ ਹੈ, ਰੱਬ ਦੇ ਦਰ ਤੇ ਪ੍ਰਵਾਨ ਹੈ, ਖਾਧਾ ਹੋਇਆ। ਨਹੀਂ ਤਾਂ ਸਤਿਗੁਰੂ ਕਹਿੰਦੇ ਨੇ ਜਿਤ ਖਾਧਾ ਮਨ ਪੀੜੀਐ, ਤਨ ਪੀੜੀਐ ਮਨ ਮੈਂ ਚਲੇ ਵਿਕਾਰ। ਜਿਹਦੇ ਖਾਣ ਦੇ ਨਾਲ ਮਨ ਪੀੜਿਆ ਜਾਵੇ, ਤਨ ਦੇ ਵਿੱਚ ਵਿਕਾਰ ਚੱਲਣ, ਤਨ ਰੋਗੀ ਹੋਵੇ, ਤਨ ਨੂੰ ਬਿਮਾਰੀਆਂ ਲੱਗਣ, ਤਾਂ ਉਹ ਅੰਮ੍ਰਿਤ ਨਹੀਂ ਹੋ ਸਕਦਾ। ਛੱਤੀ ਪ੍ਰਕਾਰ ਦਾ ਸਤਿਗੁਰੂ ਕਹਿੰਦੇ ਅੰਮ੍ਰਿਤ ਹੈ। ਤਾਂ ਹੁਣ ਉਹ ਆਲਮ ਜਦੋਂ ਹੋਇਆ, ਉਹਨੂੰ ਉਹਨੂੰ ਗਿਆਨ ਹੋਇਆ ਜਦੋਂ, ਤਾਂ ਉਦੋਂ ਪਤਾ ਲੱਗਿਆ ਕਿ ਪ੍ਰਭ ਕੀ ਭਗਤ ਕਰੋ ਪ੍ਰਭ ਕੀ ਨਿਤ ਨੀਤ। ਕਿ ਮੈਂ ਨਿਤ ਲੰਘਦਾ ਸੀ ਮੰਦਰ ਦੇ ਵਿੱਚ, ਮੰਦਰ ਦੇ ਜਿਹੜੇ ਪੁਜਾਰੀ ਨੇ ਉਹ ਨਿਤ ਉਹਨਾਂ ਦਾ ਰੋਜ਼ਮੱਰਾ ਦਾ ਕੰਮ ਹੈ ਕਿ ਉਹ ਮੰਤਰ ਪੜ੍ਹਦੇ ਨੇ। ਮਸੀਤ ਦੇ ਮੂਹਰ ਦੀ ਲੰਘਦਾ ਸੀ ਕਿ ਮੈਂ ਸੋਚਦਾ ਸੀ ਇਹ ਤਾਂ ਰੋਜ਼ਮੱਰੇ ਇੱਦਾਂ ਚੱਲਦਾ, ਪਰ ਅੱਜ ਪਤਾ ਲੱਗਿਆ ਪਤਾ ਨਹੀਂ ਕਿੰਨੇ ਕੁ ਅੱਲਾ ਦੇ, ਕਿੰਨੇ ਕੁ ਇੱਥੇ ਉਸ ਰੱਬ ਨੂੰ ਪਿਆਰੇ ਹੋਣਗੇ ਜਿਹੜੇ ਮੰਦਰ ਦੇ ਵਿੱਚ ਜਾਂਦੇ ਹੋਣਗੇ। ਭਟਕਿਆ ਮੈਂ ਹੋਇਆ ਅਤੇ ਮੈਂ ਦੂਜਿਆਂ ਦੇ ਲਈ ਦੂਜਿਆਂ ਨੂੰ ਸਮਝਦਾ ਲਿਆ, ਇਹ ਤਾਂ ਰੋਜ਼ਮੱਰਾ ਇੱਦਾਂ ਹੀ ਇਹਨਾਂ ਦਾ, ਆਪਣਾ ਕੰਮਕਾਰ ਛੱਡ ਕੇ ਇੱਥੇ ਆਉਂਦੇ ਨੇ। ਪਰ ਅੱਜ ਪਤਾ ਲੱਗਿਆ ਕਿ ਬਦਕਿਸਮਤੀ ਮੇਰੀ, ਜਿਹੜਾ ਹੁਣ ਤੱਕ ਮੈਂ ਜੁੜਿਆਂ ਨਾਲ ਵੀ ਮੈਂ ਮਜ਼ਾਕ ਕਰਦਾ ਰਿਹਾ।
ਇਹ ਪ੍ਰੀਤ ਤਾਂ ਕਹਿੰਦੇ ਬਰਕਰਾਰ ਹੋਣੀ ਚਾਹੀਦੀ ਹੈ। ਪ੍ਰੀਤ ਇੱਕ ਵਾਰ ਨਹੀਂ ਕਿ ਅਸੀਂ ਇੱਕ ਵਾਰ ਗਏ ਬਸ ਉਹ ਪ੍ਰੀਤ ਹੈ, ਸਾਨੂੰ ਦਾਤ ਚਾਹੀਦੀ ਹੈ, ਪ੍ਰੀਤ ਉਹ ਹੈ। ਦਾਤ ਤੈਨੂੰ ਚਾਹੀਦੀ ਹੈ ਭਾਵੇਂ ਨਹੀਂ ਚਾਹੀਦੀ ਹੈ, ਰੱਬ ਦੇ ਨਾਲ ਪਰ ਪ੍ਰੀਤ ਤੇਰੀ ਬਰਕਰਾਰ ਹੋਣੀ ਚਾਹੀਦੀ ਹੈ ਕਿ ਉਹ ਤੋਂ ਬਿਨਾਂ ਮੇਰਾ ਸਹਾਰਾ ਕੋਈ ਨਹੀਂ ਹੈ, ਉਹ ਤੋਂ ਬਿਨਾਂ ਸਹਾਰਾ ਮੈਨੂੰ ਕੋਈ ਦੇ ਵੀ ਨਹੀਂ ਸਕਦਾ। ਇੱਦਾਂ ਦਾ ਪਿਆਰ ਅਥਾਹ ਗੁਰੂ ਦੇ ਨਾਲ ਬਣਾਉਣਾ। ਏਕ ਓਟ ਏਕੋ ਆਧਾਰ। ਆਧਾਰ ਆਸਰਾ ਵੀ, ਓਟ ਦਾ ਅਰਥ ਵੀ ਆਸਰਾ ਹੈ, ਆਧਾਰ ਦਾ ਆਸਰ ਅਰਥ ਵੀ ਆਸਰਾ ਹੈ। ਉਹ ਤੋਂ ਬਿਨਾਂ ਸਾਡਾ ਉਧਾਰ ਹੋ ਹੀ ਨਹੀਂ ਸਕਦਾ, ਉਹ ਤੋਂ ਬਿਨਾਂ ਸਾਡੀ ਕੋਈ ਓਟ ਨਹੀਂ ਹੈ, ਕਿਤੇ ਵੀ ਨਹੀਂ ਹੈ ਅਤੇ ਨਾ ਹੋ ਸਕਦੀ ਹੈ। ਸਾਡਾ ਆਸਰਾ ਕੋਈ ਨਹੀਂ ਹੋ ਸਕਦਾ। ਸਤਿਗੁਰੂ ਕਹਿੰਦੇ ਨੇ ਜਿੱਥੇ ਮਰਜ਼ੀ ਚੱਲਿਆ ਜਾਈਂ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਤਾਂ ਜਦੋਂ ਤੱਕ ਤੇਰੇ ਕਰਮ ਨਹੀਂ ਬਦਲਦੇ, ਜਦੋਂ ਤੱਕ ਸੋਚ ਨਹੀਂ ਬਦਲਦੀ, ਭਾਵੇਂ ਧਰਮ ਜਿਹੜਾ ਮਰਜ਼ੀ ਬਦਲਣੀ, ਥਾਂ ਟਿਕਾਣਾ ਬਦਲਣੀ, ਰੱਬ ਇੱਕੋ ਹੀ ਹੈ, ਰੱਬ ਨਹੀਂ ਬਦਲਦਾ। ਧਾਰਮਿਕ ਟਿਕਾਣੇ ਜਿਹੜੇ ਤੇਰੇ ਦਾਇਰੇ ਨੇ ਉਹ ਬਦਲੇ ਜਾ ਸਕਦੇ ਨੇ, ਤੂੰ ਬਦਲ ਰਿਹਾ ਹੈ, ਰੱਬ ਤਾਂ ਉਹੀ ਹੈ। ਰੱਬ ਕਹਿ ਲੈ, ਖੁਦਾ ਕਹਿ ਲੈ, ਭਾਵੇਂ ਜੋ ਮਰਜ਼ੀ ਕਹਿ ਲੈ, ਧਰਮ ਬਦਲੇ ਹੈ, ਰੱਬ ਥੋੜ੍ਹਾ ਬਦਲੇ ਹੈ, ਰੱਬ ਤਾਂ ਉਹੀ ਹੈ। ਆਪ ਨਹੀਂ ਇਨਸਾਨ ਬਦਲਦਾ, ਰੱਬ ਬਦਲਦਾ ਪਿਆ। ਪਰ ਸਤਿਗੁਰੂ ਕਹਿੰਦੇ ਨੇ ਏਕ ਓਟ ਏਕੋ ਆਧਾਰ। ਉੱਥੇ ਵੀ ਉਸੇ ਦੀ ਓਟ ਹੈ, ਉਸੇ ਦਾ ਆਧਾਰ ਹੈ, ਅਤੇ ਜਿੱਥੇ ਹੁਣ ਬਦਲ ਕੇ ਤੂੰ ਨਵੀਂ ਥਾਂ 'ਤੇ ਆਇਆ, ਇੱਥੇ ਵੀ ਉਸੇ ਦੀ ਓਟ ਹੈ, ਉਸੇ ਦਾ ਆਸਰਾ ਹੈ। ਨਾ ਤੂੰ ਆਸਰੇ ਤੋਂ ਦੂਰ ਹੈ, ਆਧਾਰ ਤੋਂ ਦੂਰ ਹੈ, ਤੇ ਨਾ ਤੂੰ ਓਟ ਤੋਂ ਦੂਰ ਹੈ। ਬਦਲਿਆ ਕੀ ਹੈ? ਆਪਣੇ ਆਪ ਨੂੰ ਨਹੀਂ ਬਦਲਿਆ, ਤੂੰ ਥਾਂ ਟਿਕਾਣਾ ਬਦਲਿਆ। ਥਾਂ ਟਿਕਾਣੇ ਦੇ ਨਾਲ ਰੱਬ ਨਹੀਂ ਮਿਲਦਾ, ਅਵਸਥਾ ਬਦਲਣੀ ਪੈਂਦੀ ਹੈ, ਆਪਣੀ ਮਨ ਦੀ ਅਵਸਥਾ ਬਦਲਣੀ ਪੈਂਦੀ ਹੈ। ਸਤਿਗੁਰੂ ਕਹਿੰਦੇ ਨੇ ਨਾਨਕ ਮੰਗੈ ਨਾਮ ਪ੍ਰਭ ਸਾਰ। ਬਸ ਇਹ ਦਾਤ ਕਰੀ, ਦਾਤ ਮੰਗੀ ਸਤਿਗੁਰਾਂ ਦੇ ਦਰ ਤੇ ਕਿ ਸਤਿਗੁਰੂ ਸਾਰ ਕਹਿੰਦੇ ਆ ਸੋਹਣਾ, ਕਿ ਤੁਹਾਡਾ ਸੋਹਣਾ ਨਾਮ ਦੇ ਦੇ, ਜਿਹੜਾ ਚੁਰਾਸੀ ਲੱਖ ਜੂਨ ਕੱਟਦਾ, ਜਿਹੜਾ ਜਨਮਾਂ ਜਨਮਾਂਤਰਾਂ ਦੇ ਰੋਗ ਕੱਟਦਾ, ਜਿਹੜਾ ਦਾਤਾਂ ਦਿੰਦਾ ਬੇਸ਼ੁਮਾਰ, ਬੇਸ਼ੁਮਾਰ ਖੁਸ਼ੀਆਂ ਦਿੰਦਾ, ਬੇਸ਼ੁਮਾਰ ਸਕੂਨ ਦਿੰਦਾ, ਬੇਸ਼ੁਮਾਰ ਜਿਹੜਾ ਅਥਾਹ ਦੁਨੀਆ ਦੇ ਨਾਲ ਪ੍ਰੇਮ ਬਣਾਉਂਦਾ, ਉਹ ਸਤਿਗੁਰੂ ਤੁਹਾਡਾ ਨਾਮ ਸਾਰ ਮੈਂ ਮੰਗਦਾ ਤੁਹਾਡੇ ਦਰ 'ਤੇ। ਜਾਚਕ ਜਾਚੈ ਪ੍ਰਭ ਦਾਨ, ਬਸ ਇਹੀ ਦਾਨ ਮੰਗਦੇ ਹਾਂ ਤੁਹਾਡੇ ਦਰ ਤੋਂ। ਅਤੇ ਇਹਦੇ ਸਤਿਗੁਰੂ ਕਹਿੰਦੇ ਨੇ ਫਿਰਤ ਫਿਰਤ ਬੜੇ ਦਰ ਤੋਂ ਫਿਰ ਕੇ ਆਇਆ। ਇਹ ਦਾਤ ਇੱਦਾਂ ਨਹੀਂ ਝੋਲੀ ਦੇ ਵਿੱਚ ਪੈ ਰਹੀ ਇਨਸਾਨ ਦੇ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਬੜੇ ਸਮੇਂ ਤੋਂ ਭਟਕਦਾ ਹੋਇਆ ਹੈ, ਧਰਮ ਇਹਨੇ ਬਦਲੇ, ਟਿਕਾਣੇ ਇਹਨੇ ਬਦਲੇ, ਆਪਣੀ ਅਵਸਥਾ ਇਹਨੇ ਬਦਲੀ, ਹਰ ਇੱਕ ਚੀਜ਼ ਇਹਨੇ ਬਦਲ ਲਈ ਹੈ ਇਨਸਾਨ ਨੇ। ਫਿਰਦਾ ਫਿਰਦਾ ਘੁੰਮਦਾ ਘੁੰਮਦਾ ਫਿਰ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜਦੋਂ ਦਰ 'ਤੇ ਆਇਆ ਨਾ, ਇਹਨੂੰ ਇਹਨੂੰ ਫਿਰ ਇਹਨੂੰ ਸਤਿਗੁਰਾਂ ਦੇ ਦਰ 'ਤੇ ਬਲੀਵ ਹੋਇਆ, ਭਰੋਸਾ ਹੋਇਆ ਕਿ ਸਤਿਗੁਰੂ ਬਸ ਮੈਨੂੰ ਤੁਹਾਡਾ ਨਾਂ ਚਾਹੀਦਾ, ਹੁਣ ਮੈਂ ਤੁਹਾਡੇ ਦਰ ਤੋਂ ਭਟਕਾਂਗਾ ਨਹੀਂ। ਹੁਣ ਜਦੋਂ ਭਰੋਸਾ ਬਣਿਆ, ਲਾਜ਼ਮੀ ਹੈ, ਸਤਿਗੁਰੂ ਤਾਂ ਵੇਖਦੇ ਨੇ ਕਿ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪ੍ਰੇਮ ਬਣੇ ਸਹੀ। ਸਤਿਗੁਰੂ ਤਾਂ ਦੋਵੇਂ ਬਾਹਾਂ ਫੈਲਾਈ ਇਨਸਾਨ ਦੇ ਵੱਲ ਖੜ੍ਹੇ ਨੇ ਕਿ ਜਦੋਂ ਇਨਸਾਨ ਕਹੇਗਾ ਸਤਿਗੁਰੂ ਤੁਹਾਡੇ ਕੋਲ ਆਈਦਾ, ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਆਉਣ ਲੱਗੇ ਹਾਂ, ਰਹਿਮਤਾਂ ਬਰਸਾਓ। ਸਤਿਗੁਰੂ ਤਾਂ ਰਹਿਮਤਾਂ ਬਰਸਾਉਂਦੇ ਪਏ ਨੇ। ਸਤ ਸਤਿਗੁਰਾਂ ਦੀ ਰਹਿਮਤ, ਸਤਿਗੁਰਾਂ ਦੀ ਓਟ, ਸਤਿਗੁਰਾਂ ਦਾ ਆਧਾਰ ਖਿੰਨ ਮਾਤਰ ਵੀ ਸਾਤੋਂ ਦੂਰ ਨਹੀਂ ਹੈ। ਸੁਆਸਾਂ ਦੀ ਲੜੀ ਤਾਂ ਚੱਲਦੀ ਹੈ, ਕਿਹਦਾ ਅਸਰ ਹੈ, ਕਿਹਦੀ ਓਟ ਹੈ? ਇਹਨਾਂ ਦੀ ਹੈ। ਸਾਡੇ ਦਿਲ ਦੀ ਧੜਕਣ ਬਰਕਰਾਰ ਚੱਲਦੀ ਹੈ, ਕਿਹਦਾ ਅਸਰ ਹੈ? ਸਾਡੀ ਬਲੱਡ ਨਬਜ਼ ਚੱਲਦੀ ਹੈ, ਕਿਹਦਾ ਅਸਰ ਹੈ? ਇਹਨਾਂ ਦੀ ਹੈ। ਹੁਣ ਜਦੋਂ ਬਲੱਡ ਜਿਹੜੀ ਨਾੜੀ ਚੱਲਦੀ ਹੈ, ਸਾਡੀ ਨਬਜ਼ ਚੱਲਦੀ ਹੈ, ਖਿੰਨ ਮਾਤਰ ਥੋੜ੍ਹੇ ਸਮੇਂ ਦੇ ਲਈ ਜਿਹੜੀ ਇਹਦੀ ਰਫਤਾਰ ਤੇਜ਼ ਹੋ ਜੇ ਜਾਂ ਘੱਟ ਹੋ ਜੇ, ਇਨਸਾਨ ਨੂੰ ਬੜਾ ਮੁਸ਼ਕਲ ਹੋ ਜਾਂਦਾ ਖਾਣਾ ਪੀਣਾ। ਦਿਲ ਦੀ ਧੜਕਣ ਵੱਧਦੀ ਹੈ, ਘਟਦੀ ਹੈ, ਫਿਰ ਵੀ ਮੁਸ਼ਕਲ ਹੋ ਜਾਂਦੀ ਹੈ। ਮੰਨ ਲਓ ਇਹ ਬਰਕਰਾਰ ਚੱਲਦੀ ਹੈ ਨਾ, ਤਾਂ ਰੱਬ ਦੇ ਸਹਾਰੇ ਦੇ, ਰੱਬ ਦੇ ਓਟ ਦੇ ਨਾਲ ਚੱਲਦੀ ਹੈ। ਤੂੰ ਆਪਣੇ ਹਿਸਾਬ ਦੇ ਨਾਲ ਦੁਨੀਆ ਦੇ ਵਿੱਚ ਕਿ ਰੱਬ ਨੇ ਕੀ ਕੀਤਾ, ਰੱਬ ਬਹੁਤ ਕੁਝ ਕਰਦੇ ਪਏ ਨੇ, ਤੇਰੇ ਬਿਨਾਂ ਕਹਿਣ ਤੋਂ ਵੀ ਰੱਬ ਨੇ ਬਹੁਤ ਕੁਝ ਕੀਤਾ ਹੋਇਆ। ਤਾਂ ਸਤਿਗੁਰੂ ਕਹਿੰਦੇ ਨੇ ਜਦੋਂ ਦਰ 'ਤੇ ਆਉਣਾ ਤਾਂ ਜਾਚਕ ਹੋ ਕੇ ਆਇਆ ਕਰ, ਮੰਗਤਾ ਬਣ ਕੇ ਆਇਆ ਕਰ। ਤੁਹਾਡੇ ਦਰ 'ਤੇ ਸਤਿਗੁਰੂ ਸਾਨੂੰ ਦਾਤ ਚਾਹੀਦੀ ਹੈ, ਦਾਤ ਇਹ ਚਾਹੀਦੀ ਹੈ ਕਿ ਅਸੀਂ ਤੁਹਾਡੇ ਮੁਬਾਰਕ। ਅਬ ਕੀ ਵਾਰ ਬਖਸ਼ ਬੰਦੇ ਕੋ ਬਹੁਰ ਨਾ ਭਵਜਲ ਫੇਰਾ, ਕਿ ਦੁਬਾਰਾ ਫੇਰਾ ਨਾ ਪਵੇ, ਦਰ ਦਰ 'ਤੇ ਭਟਕੀਏ ਨਾ ਸਤਿਗੁਰੂ, ਹੁਣ ਤੁਸੀਂ ਸਾਨੂੰ ਆਪਣੇ ਦਰ 'ਤੇ ਥਾਂ ਦੇ ਦਿਓ। ਇੱਦਾਂ ਸਤਿਗੁਰਾਂ ਦੀ ਅਜਾਮਤ ਰਹਿਮਤ ਵਰਸਦੀ ਹੈ ਜੀ। ਸਮਾਪਤੀ ਦਾ ਸਮਾਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।